ਹਾਂ, ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਂ ਆ, ਜਿਹਨੇ ਕਿ ਭਾਈ ਨਰਾਇਣ ਸਿੰਘ ਚੌੜੇ ਦੀ ਦਸਤਾਰ, ਉਹ ਕਹਿੰਦਾ ਕਿ ਜਾਣੇ ਅਣਜਾਣੇ ਵਿੱਚ ਨਹੀਂ, ਜਾਣੇ ਅਣਜਾਣੇ ਨਹੀਂ, ਜਾਣ ਬੁੱਝ ਕੇ ਸਭ ਕੁਝ ਜਾਣਦਿਆਂ ਹੋਇਆਂ ਉਹਨੇ ਭਾਈ ਨਰਾਇਣ ਸਿੰਘ ਦੀ ਦਸਤਾਰ ਜਿਹੜੀ ਹੈ ਉਤਾਰੀ ਹੈ ਔਰ ਉਹਦੇ ਵੱਲੋਂ ਮੁਆਫੀਨਾਮਾ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੁੱਜ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਸਿੰਘ ਸਾਹਿਬ, ਕੜਾਕੇ ਦੀ ਠੰਡ ਹੈ, ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੂਰੀ ਦੁਨੀਆ ਦੇ ਵਾਸਤੇ ਪੰਜਾਬੀ ਚਿੰਤਾ ਪਾਈ ਜਾ ਰਹੀ ਹੈ।
ਬੜੀ ਦੁੱਖ ਵਾਲੀ ਇਹ ਗੱਲ ਹੈ ਕਿ ਭਾਰਤ ਸਰਕਾਰ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੀ ਰਿਆਇਆ ਦੀ ਰਾਖੀ ਕਰਨੀ, ਆਪਣੀ ਰਿਆਇਆ ਨੂੰ ਪਾਲਣਾ, ਆਪਣੀ ਰਿਆਇਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ। ਪਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਘੂ ਬਾਰਡਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ, ਗਰਮੀ ਵਿੱਚ, ਮੀਂਹ ਵਿੱਚ, ਹਨੇਰੀ ਤੂਫਾਨ ਦੇ ਵਿੱਚ ਇਹ ਮੋਰਚਾ ਲਾ ਕੇ ਸਰਕਾਰ ਦੇ ਖਿਲਾਫ ਸਿੰਘੂ ਬਾਰਡਰ ਤੇ ਬੈਠੇ ਰਹੇ ਔਰ ਉਹ ਤੋਂ ਬਾਅਦ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬਹੁਤ ਲੰਬਾ ਅਰਸਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ, ਕੜਾਕੇ ਦੀ ਗਰਮੀ ਵਿੱਚ, ਮੀਂਹ ਆਦਿਕ ਨਹੀਂ ਵੇਖਦੇ, ਤੂਫਾਨ ਆਦਿਕ ਨਹੀਂ ਵੇਖਦੇ, ਉਹ ਸਰਕਾਰ ਦੇ ਕੋਲੋਂ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮੋਰਚਾ ਲਾ ਕੇ ਬੈਠੇ ਹੋਏ ਨੇ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਕਿ ਅੱਜ ਮੇਰੇ ਖਿਆਲ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਉਹ ਭੁੱਖ ਹੜਤਾਲ, ਮਰਨ ਵਰਤ ਰੱਖ ਕੇ ਬੈਠੇ ਹੋਏ ਨੇ। ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ, ਮਰਨ ਵਰਤ ਦਾ ਕੋਈ ਸੰਕਲਪ ਨਹੀਂ ਹੈ, ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੀ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ। ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਢਿੱਡ ਭਰਦਾ ਹੈ, ਖੇਤੀ ਕਰਦਾ ਹੈ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਖੇਤੀ ਨੂੰ ਪਾਲਦਾ ਹੈ ਤੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ, ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ, ਇਹ ਤੋਂ ਵੱਧ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੁੱਖ ਸ਼ਾਂਤੀ ਦੇ ਨਾਲ ਆਪਣੇ ਦਿਨ ਬਸਰ ਕਰ ਸਕਣ।
ਸਿੰਘ ਸਾਹਿਬ ਜੀ, ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਹੋਇਆ ਸੀਗਾ, ਪਰ ਉਸ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਵੱਡੀ ਗੱਲ ਮੈਂ ਕਰ ਰਿਹਾ ਸੀਗਾ, ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ। ਅਕਾਲੀ ਦਲ ਨੇ ਹਾਲੇ ਤੱਕ ਅਸਤੀਫੇ ਨਹੀਂ ਪ੍ਰਵਾਨ ਕੀਤੇ, ਹਾਲਾਂਕਿ ਬਾਥਰੂਮ ਸਾਫ਼ ਕਰ ਲਏ ਨੇ, ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ, ਪਰ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ ਜਾ ਰਹੇ?
ਬਿਲਕੁਲ ਜੀ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਜੀ, ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ, ਉਹਨੂੰ ਲਾਗੂ ਕਰਨਾ ਚਾਹੀਦਾ।
ਧੰਨਵਾਦ।
ਮੁਲਾਕਾਤ ਕਰਨ ਜਾ ਰਹੇ ਹੋ?
ਕਰ ਲਓ, ਕਰ ਲਓ, ਕਰ ਹੈ ਉਹ ਕੀ ਹੈ ਉਹਦੇ ਵਿੱਚ, ਕਿਉਂਕਿ ਇਹ ਬੜਾ ਵੱਡਾ ਮਾਮਲਾ ਹੈ।
ਦੇਖੋ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਇਨਕੁਆਇਰੀ ਵਾਸਤੇ ਇੱਕ ਪੜਤਾਲੀਆ ਕਮੇਟੀ ਬਣਾਈ ਗਈ ਸੀ, ਮੈਂ ਉਸ ਦਿਨ ਵੀ ਇਤਰਾਜ਼ ਕੀਤਾ ਸੀ ਕਿ ਜਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ, ਉਹਨੂੰ ਉਹ ਜਿਹੜੀ ਪੜਤਾਲ ਹੈ ਉਹ ਸਾਨੂੰ ਸੌਂਪ ਦੇਣੀ ਚਾਹੀਦੀ ਹੈ। ਔਰ ਜਦ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਗੁਰੂ ਸਾਹਿਬ ਦੇ ਸਨਮੁਖ ਜਾ ਕੇ, ਪੰਜ ਪਿਆਰੇ ਸਾਹਿਬਾਨ ਦੇ ਸਨਮੁਖ ਜਾ ਕੇ ਜੋ ਕੁਝ ਕਿਹਾ ਹੈ ਕਿ ਮੈਂ ਇਹ ਪਾਪ, ਜੋ ਇਲਜ਼ਾਮ ਮੇਰੇ ਤੇ ਲਾਏ ਜਾ ਰਹੇ ਨੇ, ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ, ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਉਹ ਬਾਕੀ ਨਹੀਂ ਰਹਿ ਜਾਂਦੀ।
ਚੌੜੇ ਦੀ ਜਿਹਨੇ ਪੱਗ ਲਾਹੀ ਸੀ, ਉਹਦਾ ਕੋਈ ਸਪਸ਼ਟੀਕਰਨ ਵੀ ਆਇਆ ਤੁਹਾਡੇ ਕੋਲ?
ਹਾਂ, ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਂ ਆ, ਜਿਹਨੇ ਕਿ ਭਾਈ ਨਰਾਇਣ ਸਿੰਘ ਚੌੜੇ ਦੀ ਦਸਤਾਰ, ਉਹ ਕਹਿੰਦਾ ਕਿ ਜਾਣੇ ਅਣਜਾਣੇ ਵਿੱਚ ਨਹੀਂ, ਜਾਣੇ ਅਣਜਾਣੇ ਨਹੀਂ, ਜਾਣ ਬੁੱਝ ਕੇ ਸਭ ਕੁਝ ਜਾਣਦਿਆਂ ਹੋਇਆਂ ਉਹਨੇ ਭਾਈ ਨਰਾਇਣ ਸਿੰਘ ਦੀ ਦਸਤਾਰ ਜਿਹੜੀ ਹੈ ਉਤਾਰੀ ਹੈ ਔਰ ਉਹਦੇ ਵੱਲੋਂ ਮੁਆਫੀਨਾਮਾ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੁੱਜ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਸਿੰਘ ਸਾਹਿਬ, ਕੜਾਕੇ ਦੀ ਠੰਡ ਹੈ, ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਚਿੰਤਾ ਪਾਈ ਜਾ ਰਹੀ ਹੈ।
ਬੜੀ ਦੁੱਖ ਵਾਲੀ ਇਹ ਗੱਲ ਹੈ ਕਿ ਭਾਰਤ ਸਰਕਾਰ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੀ ਰਿਆਇਆ ਦੀ ਰਾਖੀ ਕਰਨੀ, ਆਪਣੀ ਰਿਆਇਆ ਨੂੰ ਪਾਲਣਾ, ਆਪਣੀ ਰਿਆਇਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ। ਪਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਘੂ ਬਾਰਡਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ, ਗਰਮੀ ਵਿੱਚ, ਮੀਂਹ ਵਿੱਚ, ਹਨੇਰੀ ਤੂਫਾਨ ਦੇ ਵਿੱਚ ਇਹ ਮੋਰਚਾ ਲਾ ਕੇ ਸਰਕਾਰ ਦੇ ਖਿਲਾਫ ਸਿੰਘੂ ਬਾਰਡਰ ਤੇ ਬੈਠੇ ਰਹੇ ਔਰ ਉਹ ਤੋਂ ਬਾਅਦ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬਹੁਤ ਲੰਬਾ ਅਰਸਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ, ਕੜਾਕੇ ਦੀ ਗਰਮੀ ਵਿੱਚ, ਮੀਂਹ ਆਦਿਕ ਨਹੀਂ ਵੇਖਦੇ, ਤੂਫਾਨ ਆਦਿਕ ਨਹੀਂ ਵੇਖਦੇ, ਉਹ ਸਰਕਾਰ ਦੇ ਕੋਲੋਂ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮੋਰਚਾ ਲਾ ਕੇ ਬੈਠੇ ਹੋਏ ਨੇ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਕਿ ਅੱਜ ਮੇਰੇ ਖਿਆਲ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਉਹ ਭੁੱਖ ਹੜਤਾਲ, ਮਰਨ ਵਰਤ ਰੱਖ ਕੇ ਬੈਠੇ ਹੋਏ ਨੇ। ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ, ਮਰਨ ਵਰਤ ਦਾ ਕੋਈ ਸੰਕਲਪ ਨਹੀਂ ਹੈ, ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੀ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ। ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਢਿੱਡ ਭਰਦਾ ਹੈ, ਖੇਤੀ ਕਰਦਾ ਹੈ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਖੇਤੀ ਨੂੰ ਪਾਲਦਾ ਹੈ ਤੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ, ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ, ਇਹ ਤੋਂ ਵੱਧ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੁੱਖ ਸ਼ਾਂਤੀ ਦੇ ਨਾਲ ਆਪਣੇ ਦਿਨ ਬਸਰ ਕਰ ਸਕਣ।
ਸਿੰਘ ਸਾਹਿਬ ਜੀ, ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਹੋਇਆ ਸੀਗਾ, ਪਰ ਉਸ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਵੱਡੀ ਗੱਲ ਮੈਂ ਕਰ ਰਿਹਾ ਸੀਗਾ, ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ। ਅਕਾਲੀ ਦਲ ਨੇ ਹਾਲੇ ਤੱਕ ਅਸਤੀਫੇ ਨਹੀਂ ਪ੍ਰਵਾਨ ਕੀਤੇ, ਹਾਲਾਂਕਿ ਬਾਥਰੂਮ ਸਾਫ਼ ਕਰ ਲਏ ਨੇ, ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ, ਪਰ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ ਜਾ ਰਹੇ?
ਬਿਲਕੁਲ ਜੀ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਜੀ, ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ, ਉਹਨੂੰ ਲਾਗੂ ਕਰਨਾ ਚਾਹੀਦਾ।
ਧੰਨਵਾਦ।
ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ
ਮੁਲਾਕਾਤ ਕਰਨ ਜਾ ਰਹੇ ਹੋ?
ਕਰ ਲਓ, ਕਰ ਲਓ। ਹੋ ਰਹੀ ਹੈ, ਉਹ ਕੀ ਹੈ ਉਹਦੇ ਵਿੱਚ, ਕਿਉਂਕਿ ਇਹ ਬੜਾ ਵੱਡਾ ਮਾਮਲਾ ਹੈ।
ਦੇਖੋ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਇਨਕੁਆਇਰੀ ਵਾਸਤੇ ਇੱਕ ਪੜਤਾਲੀਆ ਕਮੇਟੀ ਬਣਾਈ ਗਈ ਸੀ, ਮੈਂ ਉਸ ਦਿਨ ਵੀ ਇਤਰਾਜ਼ ਕੀਤਾ ਸੀ ਕਿ ਜਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ, ਉਹਨੂੰ ਉਹ ਜਿਹੜੀ ਪੜਤਾਲ ਹੈ ਉਹ ਸਾਨੂੰ ਸੌਂਪ ਦੇਣੀ ਚਾਹੀਦੀ ਹੈ। ਔਰ ਜਦ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਗੁਰੂ ਸਾਹਿਬ ਦੇ ਸਨਮੁਖ ਜਾ ਕੇ, ਪੰਜ ਪਿਆਰੇ ਸਾਹਿਬਾਨ ਦੇ ਸਨਮੁਖ ਜਾ ਕੇ ਜੋ ਕੁਝ ਕਿਹਾ ਹੈ ਕਿ ਮੈਂ ਇਹ ਪਾਪ, ਜੋ ਇਲਜ਼ਾਮ ਮੇਰੇ ਤੇ ਲਾਏ ਜਾ ਰਹੇ ਨੇ, ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ, ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਉਹ ਬਾਕੀ ਨਹੀਂ ਰਹਿ ਜਾਂਦੀ।